ਕਿਹਾ ਜੀ ਅਸੀਂ ਨੋਟਿਸ ਕੱਢੇ, ਅਖਬਾਰਾਂ 'ਚ ਕੱਢੇ, ਅਸੀਂ ਲੀਗਲ ਨੋਟਿਸ ਸਭ ਦੇ ਘਰੇ ਪਹੁੰਚਾਤੇ। ਠੀਕ ਹੈ ਜੀ, ਅਸੀਂ ਅਣਗਹਿਲੀ ਕੀਤੀ ਹੈ ਜੀ, ਸਾਡੀ ਗਲਤੀ ਹੈ। ਤੁਸੀਂ ਇਹ ਤੋੜਨ ਆ ਗਏ, ਤੋੜਤਾ। ਅਸੀਂ ਅੱਜ ਆਬਜੈਕਟ ਵੀ ਕਰ ਰਹੇ ਹਾਂ, ਅਸੀਂ ਤੰਗ ਵੀ ਹਾਂ, ਪਰੇਸ਼ਾਨ ਵੀ ਹਾਂ, ਅਸੀਂ ਗਲਤ ਵੀ ਹਾਂ ਜੀ, ਮੰਨ ਲਿਆ। ਕਿਆ ਇਹ ਅਸੀਂ ਹੁਣ ਅੱਜ ਅਲਟੀਮੇਟਮ ਦਈਏ ਸਰਕਾਰ ਨੂੰ, ਸਾਲ ਦੇ ਵਿੱਚ ਇਹ ਗਰਿੱਲਾਂ ਲਾ ਕੇ ਆਪਣੀ ਜਿੰਨੀ ਬਣਦੀ ਹੋਈ ਜਗ੍ਹਾ ਸਾਨੂੰ ਛੱਡ ਕੇ ਇੱਥੇ ਗ੍ਰੀਨ ਬੈਲਟ ਮੇਨਟੇਨ ਕਰਨਗੇ? ਜਿਹੜੇ ਕੁੱਤੇ, ਬਿੱਲੇ, ਪਸ਼ੂ, ਇਹਨਾਂ ਦੇ ਸੈਸ ਟੈਕਸ ਸੈਸ ਟੈਕਸ ਸਰਕਾਰ ਹਰ ਚੀਜ਼ 'ਚ ਲੈਂਦੀ ਹੈ, ਰੋਡ ਟੈਕਸ ਦੇ ਵਿੱਚ ਲੈਂਦੀ ਹੈ, ਕੋਈ ਗੱਡੀ ਤੁਸੀਂ ਕਰਾਉਣੀ ਹੈ ਉਹਦੇ ਵਿੱਚ ਟੈਕਸ ਲੈਂਦੀ ਹੈ, ਰਜਿਸਟਰੀ ਕਰਾਉਣੀ ਹੈ ਤਾਂ ਇੱਕ ਪਰਸੈਂਟ ਲੈਂਦੀ, ਪ੍ਰਾਪਰਟੀ ਟੈਕਸ ਲੈਂਦੀ ਹੈ। ਕੂੜਾ ਇਹਨਾਂ ਤੋਂ ਚੱਕ ਨਹੀਂ ਹੁੰਦਾ, ਕੂੜਾ ਇਹਨਾਂ ਤੋਂ ਚੱਕ ਨਹੀਂ ਹੁੰਦਾ, ਢਾਹ ਇਹਨਾਂ ਤੋਂ ਹੋ ਜਾਂਦਾ। ਜਿਹੜੀ ਹੁਣ ਇਹ ਮਿੱਟੀ ਕੱਲ੍ਹ ਨੂੰ ਦੱਸਿਆ ਹੋਇਆ ਮੀਂਹ ਹੈ, ਜਦੋਂ ਮੀਂਹ ਪਏਗਾ ਮਿੱਟੀ ਰੁੜੇਗੀ, ਰੋਡ ਗਲੀਆਂ 'ਚ ਜਾਏਗੀ, ਕਿਆ ਸਾਫ਼ ਕਰਨਗੇ? ਪਿਛਲੇ ਦਸ ਸਾਲਾਂ ਤੋਂ ਅੱਠ ਮਰਲੇ ਵਾਲੇ ਇਹ ਰੋ ਰਹੇ ਨੇ ਕਿ ਸਾਡੇ ਘਰਾਂ 'ਚ ਪਾਣੀ ਵੜ ਰਿਹਾ। ਕਿਸੇ ਨੂੰ ਅੱਜ ਤੱਕ ਕੰਪਨਸੇਸ਼ਨ ਮਿਲਿਆ? ਕਿਉਂ ਰੋਡ ਗਲੀਆਂ ਇਹਨਾਂ ਦੀ ਬੰਦ ਪਈਆਂ, ਛੇ ਛੇ ਇੰਚਾਂ ਦੀਆਂ ਇਹਨਾਂ ਦੀ ਗਲੀਆਂ ਨੇ। ਜਿਹੜੇ ਕੰਮ ਕਰਨ ਵਾਲੇ ਨੇ ਉਹ ਨਹੀਂ ਹੁੰਦੇ, ਜਿਹੜੀ ਚੀਜ਼ ਮੇਨਟੇਨ ਕੀਤੀ ਹੋਈ ਹੈ ਲੋਕਾਂ ਨੇ। ਅੱਜ ਸੇਠੀ ਸਾਹਿਬ ਉਹਨੇ ਕਹਿੰਦੇ ਸੀਗੇ ਕਿਸੇ ਦੇ ਘਰੇ ਫੰਕਸ਼ਨ ਹੋਵੇ, ਇੱਥੇ ਕੀ ਲੱਲੂ ਪੰਜੂ ਬੈਠੇ ਨੇ ਜਿਹੜੇ ਇੱਥੇ ਬਰਮਾ ਦੇ ਉੱਪਰ ਫੰਕਸ਼ਨ ਕਰਨਗੇ? ਫੰਕਸ਼ਨ ਕਰਨ ਨੂੰ ਕਮਿਊਨਿਟੀ ਹਾਲ ਨੇ, ਪੈਲੇਸ ਨੇ, ਅੰਦਰ ਪਾਰਕ ਬਣੇ ਦੇ ਨੇ ਜਿਨ੍ਹਾਂ ਦੀ ਪਰਚੀ ਕੱਟ ਹੁੰਦੀ ਹੈ। ਬਰਮਾ ਦੇ ਫੰਕਸ਼ਨ ਨਹੀਂ ਹੁੰਦੇ, ਬਰਮਾ ਤੇ ਸਿਰਫ ਗੱਡੀਆਂ ਖੜ ਹੁੰਦੀਆਂ।
ਚੋਰਾਂ ਨੂੰ ਰਸਤਾ ਮਿਲ ਗਿਆ,
ਚੋਰਾਂ ਨੂੰ ਰਾਹ ਮਿਲ ਗਿਆ। ਕੌਣ ਥਾਣੇਦਾਰ ਬਣ ਕੇ ਇੱਥੇ ਖੜੂਗਾ? ਸਾਡੇ ਕੌਣ ਸੇਫਟੀ ਦਊਗਾ? ਜਿਹੜੇ ਕੁੱਤੇ, ਬਿੱਲੇ, ਪਸ਼ੂ ਸਾਡਾ ਨੁਕਸਾਨ ਕਰਨਗੇ, ਉਹ ਕੌਣ ਕਰੂਗਾ?
ਜਿਹੜੇ ਕਾਰਨਰ ਹਾਊਸ ਨੇ ਜੀ, ਕਾਰਨਰ ਹਾਊਸ ਨੇ, ਅਗਲਿਆਂ ਦੇ ਕੁਰਸੀਆਂ ਤੁਹਾਡੀ ਖਿੜਕੀ ਦੇ ਨਾਲ ਆ ਕੇ ਬੋਹਾ ਡਾਹ ਕੇ ਬਹਿ ਕੇ ਕੁਰਸੀ ਥੋੜੇ ਪੈਗ ਲਾਉਣਾ। ਤੁਸੀਂ ਦੱਸੋ ਸੇਠੀ ਸਾਹਿਬ, ਤੁਸੀਂ ਕਿਹਦੇ ਕਿਹਦੇ ਨਾਲ ਲੜ ਪੋਗੇ?
ਅੱਧੀ ਅੱਧੀ ਰਾਤ ਨੂੰ ਮੁੰਡੇ ਕੁੜੀਆਂ ਗੱਡੀ ਦੇ ਵਿੱਚ ਵੜ ਕੇ ਉੱਥੇ ਬੈਠੇ ਹੁੰਦੇ ਨੇ।
ਤੁਸੀਂ ਕਿੰਨੇ ਕੁ ਨਾਲ ਲੜੋਗੇ ਤੁਸੀਂ? ਇੱਥੇ ਛੱਤੀ ਸੌ ਪੀਜੀ ਚੱਲਦਾ, ਇਹ ਨਹੀਂ ਪਤਾ ਕਿਹੜਾ ਬੰਦਾ ਕਿੱਥੇ ਤੋਂ ਆਇਆ ਹੋਇਆ, ਤੁਹਾਡੇ ਕੰਧ ਦੇ ਨਾਲ ਬੈਠ ਕੇ ਅਗਲਾ ਉੱਥੇ ਉਹ ਕਰੂਗਾ। ਕੀ ਕਿਹਦੇ ਨਾਲ ਲੜ ਪੋਗੇ ਤੁਸੀਂ? ਤੁਸੀਂ ਤਾਂ ਉੱਥੇ ਹੀ ਰਹਿਣਾ, ਫਿਰ ਕਾਹਦੀ ਉਹਦੀ ਸੇਫਟੀ ਹੈ ਜੀ?
ਠੀਕ ਹੈ।
ਡਿਮਾਂਡ ਡਿਮਾਂਡ ਠੀਕ ਹੈ ਤੁਹਾਡੀ। ਮੈਂ ਤਾਂ ਇਹਨਾਂ ਨੇ ਪਾਲਿਸੀ ਪੁੱਛੀ, ਮੈਂ ਪਾਲਿਸੀ ਦੱਸੀ ਹੈ।
ਲਾਅ ਐਂਡ ਆਰਡਰ ਅੱਗੇ ਟੁੱਟਿਆ ਹੋਇਆ, ਕੁਝ ਵੀ ਨਹੀਂ ਹੋ ਸਕਦਾ। ਕੀ ਕਰ ਲਾਂਗੇ ਅਸੀਂ?
ਨਹੀਂ, ਮਾੜਾ ਮਾੜਾ
ਪਾਲਿਸੀ
ਨਹੀਂ
ਆਪਣੇ ਘਰਾਂ ਦੀ ਸੇਫਟੀ ਨਹੀਂ ਕਰਨ ਜੋਗੇ ਰਵਾਂਗੇ।
ਪੁੱਛੀ, ਮੈਂ ਪਾਲਿਸੀ ਦੱਸੀ ਹੈ। ਮੈਂ ਤੁਹਾਡੀ ਡਿਮਾਂਡ ਗਲਤ ਨਹੀਂ ਹੈ।
ਕੱਲਾ ਗਧਾ ਗਧਾ ਘੋੜਾ ਗਧਾ ਘੋੜਾ ਬਰਾਬਰ ਨਹੀਂ ਕਰੀਦਾ ਹੁੰਦਾ ਜੀ।
ਭਾਜੀ, ਫਿਰ ਤੁਸੀਂ ਸਾਡੇ ਇੱਧਰ ਇੰਟਰਫੀਅਰ ਵੀ ਨਾ ਨਾ ਕਰੋ।
ਇੰਟਰਵਿਊ ਮੈਂ ਨਹੀਂ ਕਰ ਰਿਹਾ, ਮੈਨੂੰ ਇਹਨਾਂ ਦਾ ਟੈਲੀਫੋਨ ਕਿਹਾ ਪਿਕ ਐਂਡ ਚੂਜ਼ ਹੋ ਰਹੀ ਹੈ।
ਤੁਸੀਂ
ਮੈਂ ਆਇਆ, ਮੈਂ ਪਿਕ ਐਂਡ ਚੂਜ਼ ਹੋਈ ਹੈ।
ਮੈਂ ਤਾਂ ਆਪ ਪਿੱਛੇ ਛੱਡ ਕੇ ਆਏ ਨੇ, ਪਿੱਛੇ ਛੱਡ ਕੇ ਆਏ ਨੇ,
ਮੈਂ ਨਹੀਂ ਉਹ ਦਿਖਾ ਕੇ ਆਇਆ ਇਹਨਾਂ ਨੂੰ ਵੀ ਆਹ ਕੀਤੀ ਹੈ ਤੁਸੀਂ ਪਿਕ ਐਂਡ ਚੂਜ਼।
ਫਿਰ ਉਹਨਾਂ ਨੂੰ ਮੋੜਦੇ ਵੀ ਹੁਣ ਕਿਉਂ ਨਹੀਂ ਨਾ?
ਉਹ ਕ- ਕਰ ਰਹੇ ਨੇ, ਉਹ ਜਾ ਰਹੇ ਨੇ, ਕਰ ਰਹੇ ਨੇ, ਉਹ ਜਾ ਰਹੇ ਨੇ, ਕਰ ਰਹੇ ਨੇ।
ਭਾਜੀ, ਦੁਬਾਰਾ ਵਾਪਸ ਭੇਜੋ। ਹਾਂ, ਕਰੋ ਨਾ ਉੱਥੇ ਜਿਹੜੇ ਛੱਡ ਕੇ ਆਏ ਨੇ।
ਇਹ ਦੇਖੋ ਗੱਲ ਇਹ ਕਰ ਰਹੇ ਨੇ।
ਮੋਤਬਰ ਬੰਦੇ ਫੋਨ ਕਰਾ ਲੈਂਦੇ ਨੇ ਤੇ ਤੇ ਜਿਹੜਾ ਬੰਦਾ ਬੈਠਾ ਹਲੀਮੀ ਨਾਲ, ਅਗਲਾ ਕਹਿੰਦਾ ਮੇਰੀ ਮਾੜੀ ਜੀ ਕੰਧ ਛੱਡ ਦੋ, ਮੇਰੀ ਮਾੜੀ ਜੀ ਛੱਡ ਦੋ।
ਹਾਂ, ਨਹੀਂ ਨਹੀਂ, ਮੋਤਬਰ ਵਾਲੀ ਗੱਲ ਨਹੀਂ। ਕੱਲ ਸ਼ਿਵ ਕੁਮਾਰ ਵਰਮੇ ਦੀ ਵੀ ਤੋੜਿਆ ਜਿਹੜੇ ਏਡੀਜੀਪੀ ਦਾ।
ਉਹ ਭਾਜੀ ਮੇਰੇ ਭਾਂਡੇ 'ਚ ਵੜੇ, ਜਿਹੜਾ ਮਰਜ਼ੀ ਹੋਵੇ।
ਉਹ ਭਾਂਡੇ ਤਾਂ ਸਾਰੇ ਹੀ ਵੜਨਗੇ।
ਆ ਆ ਆ ਇਹ ਇਹ ਦੱਸੋ।
ਹਾਂਜੀ।